ਸਿਰਫ ਦੋ ਸਾਲਾਂ ਦੇ ਅੰਦਰ ਅੰਦਰ, ਦੋ ਸਾਲ ਮੈਂ ਜ਼ਿਆਦਾ ਗਏ ਤੇ ਮੈਂ ਪਹਿਲੇ ਸਾਲ ਡੇਢ ਸਾਲ ਚ ਕਰਾ ਲਿਆ ਸੀ। ਚਾਰ ਗ੍ਰਿਡ ਅੱਸੀ ਕਰੋੜ ਦੇ ਨਵੇਂ ਲਵਾਏ ਨੇ ਜੀ। ਸ਼ਹਿਰ 'ਚ ਚਾਰ ਗ੍ਰਿਡ ਨਵੇਂ ਚੱਲ ਰਹੇ ਨੇ, ਦੋ ਸੌ ਟਰਾਂਸਫਾਰਮਰ ਲਵਾਏ ਨੇ ਜੀ ਖਰੜ ਸ਼ਹਿਰ 'ਚ। ਮੇਰੇ ਹਲਕੇ ਦੇ ਜਿੰਨੇ ਪਿੰਡ ਨੇ, ਕੱਲੇ ਕੱਲੇ ਪਿੰਡ 'ਚ ਗਰਾਊਂਡ ਬਣ ਰਿਹਾ ਜੀ, ਕੱਲੇ ਕੱਲੇ ਪਿੰਡ 'ਚ ਪਾਰਕਾਂ ਦਾ ਕੰਮ ਸ਼ੁਰੂ ਕਰ ਰਹੇ ਆ। ਸਾਡੇ ਸ਼ਹਿਰ ਨੂੰ ਇਹ ਕਹਿ ਦਿੰਦੇ ਆ ਵੀ ਟਰਾਈ ਸਿਟੀ 'ਚ ਠਹਿਰੇ, ਪਿੱਛੇ ਹੈ ਸ਼ਹਿਰ, ਪਛੜਿਆ, ਇਹਨੂੰ ਲੀਡਰਾਂ ਨੇ ਵੇਚ ਕੇ ਖਾ ਲਿਆ। ਇਹ ਸਾਰਿਆਂ ਦੇ ਆਪਾਂ ਵਹਿਮ ਕੱਢਣੇ ਨੇ। ਨਰਿੰਦਰ ਮੋਦੀ ਨੂੰ ਗੱਦੀ ਤੋਂ ਲਾਹੀਏ, ਬੜਾ ਨੁਕਸਾਨ ਕਰਤਾ ਦੇਸ਼ ਦਾ। ਨਲਾਇਕ ਪ੍ਰਧਾਨ ਮੰਤਰੀ ਹੈ ਤੇ ਗਰੀਬ ਹੋਰ ਗਰੀਬ ਕਰਤਾ, ਅਮੀਰ ਪੂੰਜੀਪਤੀਆਂ ਹੱਥ ਪੂਰਾ ਦੇਸ਼ ਵੇਚਤਾ, ਸਾਰਾ ਸਿਸਟਮ ਪ੍ਰਾਈਵੇਟ ਕਰਤਾ। ਆਪਣੇ ਪੰਜਾਬ 'ਚ ਬੀਜੇਪੀ ਨਹੀਂ ਆ ਸਕਦੀ। ਅਸੀਂ ਬਾਬੇ ਨਾਨਕ ਦੀ ਧਰਤੀ ਤੇ ਰਹਿਣ ਵਾਲੇ ਲੋਕ ਹਾਂ ਜੀ, ਭਾਈਚਾਰਕ ਸਾਂਝ ਵਾਲੇ ਲੋਕ ਹਾਂ। ਜਿੱਥੇ ਉਹ ਧਰਮਾਂ 'ਚ ਲੋਕਾਂ ਨੂੰ ਪਾੜ ਸਕਦਾ, ਉੱਥੇ ਹੀ ਕਾਮਯਾਬ ਆ। ਸਾਡਾ ਭਾਈਚਾਰਾ ਬਹੁਤ ਸਟਰੋਂਗ ਆਪਸ। ਸਿਰਫ ਦੋ ਸਾਲਾਂ ਦੇ ਅੰਦਰ ਅੰਦਰ, ਦੋ ਸਾਲ ਮੈਂ ਜ਼ਿਆਦਾ ਗਏ ਤੇ ਮੈਂ ਪਹਿਲੇ ਸਾਲ ਡੇਢ ਸਾਲ ਚ ਕਰਾ ਲਿਆ ਸੀ। ਚਾਰ ਗ੍ਰਿਡ ਅੱਸੀ ਕਰੋੜ ਦੇ ਨਵੇਂ ਲਵਾਏ ਨੇ ਜੀ। ਸ਼ਹਿਰ 'ਚ ਚਾਰ ਗ੍ਰਿਡ ਨਵੇਂ ਚੱਲ ਰਹੇ ਨੇ, ਦੋ ਸੌ ਟਰਾਂਸਫਾਰਮਰ ਲਵਾਏ ਨੇ ਜੀ ਖਰੜ ਸ਼ਹਿਰ 'ਚ। ਤੇ ਤੁਸੀਂ ਦੇਖੋ ਵੀ ਇੰਨੇ ਟਾਈਮ ਦਾ ਕੁਝ ਕਰਾਉਂਦੇ ਕਿਉਂ ਨਹੀਂ? ਹੁਣ ਮੁੱਦਾ ਰਹਿ ਗਿਆ ਵੀ ਜਿਹੜੇ ਵਾਰਡਾਂ ਦੇ ਵਿੱਚ ਇੱਥੇ ਸਾਡੇ ਰਾਮ ਸਰੂਪ ਜੀ ਨੇ, ਇਹਨਾਂ ਨੇ ਕੋਈ ਤੋੜਾ ਨਹੀਂ ਛੱਡਿਆ ਹੋਇਆ, ਕੰਮ ਸਾਰੇ ਨਿਬੇੜੇ ਹੋਏ ਨੇ, ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ। ਕੁਝ ਬੰਦੇ ਕੰਮ ਕਰਨ ਵਾਲੇ ਹੁੰਦੇ ਨੇ ਜੀ। ਹੁਣ ਪੰਗਾ ਕੀ ਹੈ ਵੀ ਜਿੰਨੇ ਵੀ ਇੱਥੇ ਪੋਲੀਟੀਸ਼ੀਅਨ ਬਣਦੇ ਰਹੇ ਨੇ, ਜਦੋਂ ਉਹਨਾਂ ਨੇ ਨਿਕਲਣਾ ਘਰੋਂ ਹੀ ਦੇਖਣਾ ਵੀ ਪੈਸਾ ਕਿੱਥੋਂ ਬਣੂ। ਇਹ ਨਹੀਂ ਵੀ ਲੋਕਾਂ ਦਾ ਕੋਈ ਕੰਮ ਆਪਾਂ ਜੋੜਨਾ, ਕੋਈ ਬਣਾਉਣਾ, ਪੈਸਾ ਕਿੱਥੋਂ ਬਣੂਗਾ। ਜਿੰਨੇ ਵਾਰਡ ਨੇ ਸੀਵਰੇਜ ਸਿਸਟਮ ਹੁਣ ਪਾ ਰਹੇ ਆ, ਉਹ ਵੀ ਕਰਾਉਣੇ ਆ ਜੀ। ਇੰਨਾ ਪੈਸਾ, ਕੋਈ ਸਰਕਾਰਾਂ ਕੋਲ ਪੈਸੇ ਦੀ ਕਮੀ ਨਹੀਂ ਹੁੰਦੀ। ਨਾ ਸਿਰਫ ਖਰੜ ਸ਼ਹਿਰ, ਮੇਰੇ ਹਲਕੇ ਦੇ ਜਿੰਨੇ ਪਿੰਡ ਨੇ, ਕੱਲੇ ਕੱਲੇ ਪਿੰਡ 'ਚ ਗਰਾਊਂਡ ਬਣ ਰਿਹਾ ਜੀ, ਕੱਲੇ ਕੱਲੇ ਪਿੰਡ 'ਚ ਪਾਰਕਾਂ ਦਾ ਕੰਮ ਸ਼ੁਰੂ ਕਰ ਰਹੇ ਆ। ਸਾਰਾ ਹਲਕਾ ਖਰੜ ਅੰਡਰਗਰਾਉਂਡ ਸੀਵਰੇਜ ਪਾ ਰਹੇ ਆ ਜੀ। ਸਾਡੇ ਸ਼ਹਿਰ ਨੂੰ ਇਹ ਕਹਿ ਦਿੰਦੇ ਆ ਵੀ ਟਰਾਈ ਸਿਟੀ 'ਚ ਠਹਿਰੇ, ਪਿੱਛੇ ਹੈ ਸ਼ਹਿਰ, ਪਛੜਿਆ, ਇਹਨੂੰ ਲੀਡਰਾਂ ਨੇ ਵੇਚ ਕੇ ਖਾ ਲਿਆ। ਇਹ ਸਾਰਿਆਂ ਦੇ ਆਪਾਂ ਵਹਿਮ ਕੱਢਣੇ ਨੇ। ਇਹਨੂੰ ਇੰਨਾ ਖੂਬਸੂਰਤ ਬਣਾਵਾਂਗੇ, ਇੰਨਾ ਕੁ ਵਧੀਆ ਬਣਾਵਾਂਗੇ, ਜਿਹੜਾ ਲੰਘੇ ਕਹਿ ਕੇ ਜਾਵੇ ਵੀ ਇਹ ਹੈ ਸਿਸਟਮ ਕੀ ਹੈ, ਇੱਥੇ ਕੀ ਚੱਲ ਰਿਹਾ ਹੈ। ਸੋ ਤੁਹਾਡੇ ਸਾਰਿਆਂ ਦਾ ਸਾਥ ਚਾਹੀਦਾ, ਸਪੋਰਟ ਚਾਹੀਦੀ ਹੈ, ਹਮੇਸ਼ਾ ਦੁਆਵਾਂ ਚਾਹੀਦੀਆਂ, ਆਸ਼ੀਰਵਾਦ ਚਾਹੀਦਾ। ਬਾਕੀ ਮੇਰੇ ਤੇ ਛੱਡ ਦਿਓ, ਕੀ ਕੀ ਕਰ ਸਕਦੇ ਆ ਤੇ ਕੀ ਕੀ ਲਿਆ ਸਕਦੇ ਆ। ਚਾਰ ਸੌ ਕਰੋੜ ਦਾ ਅੱਜ ਤੱਕ ਦਾ ਟੂਰਿਜ਼ਮ ਦਾ ਸਭ ਤੋਂ ਵੱਡਾ ਪ੍ਰੋਜੈਕਟ ਆਪਣੇ ਹਲਕੇ ਖਰੜ ਚ ਆ ਰਿਹਾ ਜੀ, ਥੀਮ ਪਾਰਕ। ਇਮੈਜਿਕਾ ਲੈ ਕੇ ਆ ਰਹੀ ਹੈ ਸਾਊਥ ਦੀ ਕੰਪਨੀ। ਟੂਰਿਜ਼ਮ ਮਹਿਕਮੇ ਦੇ ਨਾਲ ਨਾਲ ਮੇਰੇ ਕੋਲ ਇੰਡਸਟਰੀ ਡਿਪਾਰਟਮੈਂਟ ਵੀ ਹੈ, ਸੋ ਇਨਵੈਸਟਮੈਂਟ ਅਸੀਂ ਲਿਆਉਂਦੇ ਹਾਂ। ਮੀਆਂਪੁਰ ਚੰਗਰ ਪਿੰਡ ਚ ਆ ਰਹੀ ਹੈ। ਸੋ ਮੈਂ ਹਰ ਪੱਖੋਂ ਕੋਸ਼ਿਸ਼ ਕਰਦੀ ਹਾਂ ਵੀ ਖਰੜ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਕਮੀ ਨਾ ਰਵੇ। ਮੈਂ ਸਾਰਿਆਂ ਦਾ ਸ਼ੁਕਰੀਆ ਕਰਦੀ ਹਾਂ ਵੀ ਤੁਸੀਂ ਇੰਨੀ ਗਰਮੀ 'ਚ ਸੁਣਨ ਆਏ ਐਡੀ ਵੱਡੀ ਗਿਣਤੀ 'ਚ। ਰਾਮ ਸਰੂਪ ਜੀ ਨੇ ਬਹੁਤ ਸੋਹਣਾ ਪ੍ਰੋਗਰਾਮ ਇਹ ਆਰਗੇਨਾਈਜ਼ ਕੀਤਾ, ਸਾਡੀ ਪੂਰੀ ਟੀਮ, ਨਤਾਸ਼ਾ ਜੀ ਹੋਣੀ, ਤੇ ਮੈਂ ਸ਼ੁਕਰੀਆ ਕਰਦੀ ਹਾਂ ਸਾਰਿਆਂ ਦਾ ਇੱਥੇ ਪਹੁੰਚਣ ਲਈ। ਉਮੀਦ ਕਰੂੰਗੀ ਵੀ ਨਰਿੰਦਰ ਮੋਦੀ ਨੂੰ ਗੱਦੀ ਤੋਂ ਲਾਹੀਏ। ਬੜਾ ਨੁਕਸਾਨ ਕਰਤਾ ਦੇਸ਼ ਦਾ, ਬਿਲਕੁਲ ਨਲਾਇਕ ਪ੍ਰਧਾਨ ਮੰਤਰੀ ਹੈ ਤੇ ਗਰੀਬ ਹੋਰ ਗਰੀਬ ਕਰਤਾ, ਅਮੀਰ ਪੂੰਜੀਪਤੀਆਂ ਹੱਥ ਪੂਰਾ ਦੇਸ਼ ਵੇਚਤਾ, ਸਾਰਾ ਸਿਸਟਮ ਪ੍ਰਾਈਵੇਟ ਕਰਤਾ। ਸੋ ਕਾਬਲ ਪ੍ਰਧਾਨ ਮੰਤਰੀ ਨਹੀਂ ਹੈ, ਧਰਮਾਂ ਦੇ ਨਾਂ ਤੇ ਸਿਆਸਤ ਕਰਨ ਵਾਲਾ ਤਾਨਾਸ਼ਾਹ, ਜਿਹਦਾ ਜਿਹੜਾ ਮਕਸਦ ਹੈ ਉਹ ਚਾਰ ਸੌ ਪਾਰ ਤਾਂ ਕਹਿੰਦਾ ਵੀ ਮੈਨੂੰ ਚਾਰ ਸੌ ਪਾਰ ਦਿਓ, ਵੋਟਾਂ ਵਾਲਾ ਸਿਸਟਮ ਹੀ ਮੈਂ ਖਤਮ ਕਰ ਦੂੰਗਾ। ਤੁਸੀਂ ਪੰਜਾਬੀ ਹੋ, ਸਮਝਦੇ ਹੋ, ਆਪਣੇ ਪੰਜਾਬ 'ਚ ਬੀਜੇਪੀ ਨਹੀਂ ਆ ਸਕਦੀ। ਅਸੀਂ ਬਾਬੇ ਨਾਨਕ ਦੀ ਧਰਤੀ ਤੇ ਰਹਿਣ ਵਾਲੇ ਲੋਕ ਹਾਂ ਜੀ, ਭਾਈਚਾਰਕ ਸਾਂਝ ਵਾਲੇ ਲੋਕ ਹਾਂ। ਜਿੱਥੇ ਉਹ ਧਰਮਾਂ 'ਚ ਲੋਕਾਂ ਨੂੰ ਪਾੜ ਸਕਦਾ ਉੱਥੇ ਹੀ ਕਾਮਯਾਬ ਆ। ਸਾਡਾ ਭਾਈਚਾਰਾ ਬਹੁਤ ਸਟਰੋਂਗ ਆਪਸ 'ਚ, ਸੋ ਸਾਨੂੰ ਪਾੜਿਆ ਨਹੀਂ ਜਾ ਸਕਦਾ। ਮੈਂ ਖਰੜ ਵਾਸੀਆਂ ਅੱਗੇ ਬੇਨਤੀ ਕਰੂੰਗੀ ਵੀ ਇੱਕ ਜੂਨ ਨੂੰ ਮਾਲਵਿੰਦਰ ਕੰਗ ਜੀ ਨੂੰ ਚੌਥੇ ਨੰਬਰ ਦਾ ਬਟਨ ਆਪਣਾ ਝਾੜੂ ਦਾ, ਇੰਡੀਆ ਗਠਬੰਧਨ ਉੱਪਰ ਵੋਟ ਜਾਣੀ ਹੈ, ਸਰਕਾਰ ਉੱਪਰ ਇੰਡੀਆ ਗਠਬੰਧਨ ਦੀ ਬਣ ਰਹੀ ਹੈ ਜੀ। ਪਰਮਾਤਮਾ ਅੱਗੇ ਅਰਦਾਸ ਕਰਾਂਗੇ ਕਿ ਕੋਈ ਭਾਣਾ ਨਾ ਵਾਪਰੇ, ਜੋ ਸਮੀਕਰਨ ਅੱਜ ਦੇ ਟਾਈਮ 'ਚ ਦੱਸਿਆ ਜਾ ਰਿਹਾ ਉਹੀ ਰਹੇ। ਆਪਾਂ ਪੰਜਾਬੀਆਂ ਨੇ ਆਪਣੇ ਵੱਲੋਂ ਪੂਰਾ ਜ਼ੋਰ ਲਾਉਣਾ ਹੈ ਤੇ ਮੁੱਖ ਮੰਤਰੀ ਸਾਹਿਬ ਦੀ ਹੌਸਲਾ ਅਫਜ਼ਾਈ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Thank you.